1000 1200 ਖਰਚਿਆ ਵੀ ਜਾਊ ਤੇ ਕੋਈ ਗੱਲ ਨਹੀਂ ਹੈ।
ਮੰਮੀ, ਗੱਲ ਖਰਚੇ ਦੀ ਨਹੀਂ ਆ, ਹੁਣ ਤੁਸੀਂ ਵੀ ਮੇਰੀ ਗੱਲ ਸਮਝੋ ਨਾ, ਭਾਵੇਂ ਪੁੰਨ ਹੀ ਹੁੰਦਾ, ਮੈਂ ਕਿੰਨਾ ਕੁ ਲਿਆਉਂਦੀ ਭਲਾ ਆਪਣੇ ਘਰੋਂ?
ਨਹੀਂ, ਏਦਾਂ ਲਿਆਉਂਦੀ ਤੇ ਨਹੀਂ, ਚੱਲ ਤੂੰ ਪੁੱਛ ਲੈ ਫਿਰ ਫੋਨ ਫਾਨ ਕਰਕੇ ਉਹਨਾਂ ਨੂੰ ਵੀ ਕੀ ਸਲਾਹ ਵਾ ਤੁਹਾਡੀ, ਕਿਸ ਤਰ੍ਹਾਂ ਵਾ, ਤੇ ਫਿਰ ਦੱਸ ਦੂਗੀ ਉਹ ਆਪੇ ਤੇ ਜੇ ਨਾ।
ਆਹੋ। ਕੋਈ
ਵੇਖ ਲੈਨੇ ਆ, ਕਿੰਨੇ ਦਿਨ ਹੋ ਗਏ ਆ, ਦੇ ਕੇ ਨਹੀਂ ਗਏ। ਜਾ ਜਾ ਕੇ ਇਸ ਤਰ੍ਹਾਂ ਜਾਣਦੇ ਅਸੀਂ ਉਹਨਾਂ ਨੂੰ। ਰੋਟੀ ਪਾਣੀ ਕਰ ਜਾ ਕੇ।
ਕਰ ਲੈਨੇ ਆ ਇੱਕ ਤੇ ਜਦੋਂ।
ਹੁਣ ਮੈਂ ਪਾਪੇ ਨੂੰ ਫੇਰ ਪੁੱਛਦੀ, ਜੇ ਦੇ ਦੂਗਾ ਤੇ। ਉਹ ਤਾਂ ਅੱਗੇ ਹੀ ਆਂਦਾ ਸੀ ਵੀ ਮੈਂ ਪਿਛਲੀ ਵੀ ਦਵਾਈ ਲੈ ਆ ਪਿਛਲੇ ਪੈਸਿਆਂ ਦੀ, ਤੇ ਹੁਣ ਜਿਹੜੀ ਲਿਆਉਂਗਾ ਪੈਨਸਲ ਉਹ ਦੇ ਦੂੰਗਾ। ਚੱਲ ਆਂਢ ਗੁਆਂਢ ਵੀ ਵੇਖ ਲੈਨੀ ਪੁੱਛ ਕੇ, ਤੇ ਜੇ ਮੇਰੇ ਗੱਲ ਸੁਣ ਹੁਣ ਪੁੱਛਾਂ ਤੇ ਤਾਂ ਵੀ ਅਗਲੇ ਆਖਣਗੇ ਵੀ ਇਹਨਾਂ ਦੀ ਕੁੜੀ ਖਰਿਆ ਕਿੰਨਾ ਕੁ ਔਖਾ ਕਰਦੇ ਆ ਉਹ, ਹੈਂ, ਕਿੰਨਾ ਕੁ ਤੰਗ ਕਰਦੇ ਆ। ਕੀ ਕਰਾਂ ਹੁਣ, ਮੈਂ ਪੁੱਛਦੀ ਆ ਫਿਰ ਹੁਣ ਹਰਮਨ ਨੂੰ। ਸਭ ਕਾਹੇ ਵਾਲੇ ਆਪਾਂ ਹੈਗੇ ਹੀ ਹੈ, ਜੇ ਹੁਣ ਮੈਂ ਕਿਸੇ ਨੂੰ ਪੁੱਛਾਂ ਤੇ ਅਗਲਿਆਂ ਕਹਿਣਾ ਖਰਿਆ ਕਿੰਨਾ ਕੁ ਤੰਗ ਕਰਦੇ ਇਹਨਾਂ ਦੀ ਕੁੜੀ ਨੂੰ, ਤੇ ਝੱਗਾ ਚੁੱਕਿਆ ਆਪਣਾ ਹੀ ਢਿੱਡ ਨੰਗਾ ਹੁਣ ਹੁੰਦਾ। ਹੁਣ ਕੀ ਕਰਾਂ ਮੈਂ, ਹੁਣ ਕੀ ਦੱਸ ਪੁੱਛਾਂ ਫਿਰ ਹਰਮਨ ਨੂੰ ਵੀ ਕਿੱਦਾਂ ਕਰੀਏ ਹੈ। ਥੋੜੇ ਬਹੁਤੇ ਪੁੱਛ ਲੈਨੀ, ਕੋ ਪਾਪੇ ਕੋ ਪੁੱਛ ਲੂੰਗੀ, ਤੇ ਹੁਣ ਪਹੁੰਚਾਈਏ ਕਿਸ ਤਰ੍ਹਾਂ ਉਹਦਾ ਸਿਲੰਡਰ ਹੈ। ਹੁਣ ਕੀ ਕਰਾਂ, ਮੈਂ ਪੁੱਛਦੀ ਆ ਫਿਰ ਹਰਮਨ ਨੂੰ। ਹਰਮਨ, ਕੀ ਕਰਨ ਡਈ ਆ?
ਕੁਛ ਨੀ, ਆ ਚਾਦਰ ਜੀ ਵਿਛਾਉਣ ਡਈ ਸੀਗੀ।
ਤੇ ਉਹ ਮੇਰੇ ਗੱਲ ਸੁਣ, ਕਰੀਏ ਹੁਣ ਕੋਈ ਦੇ ਥੋੜੇ ਬਹੁਤੇ ਪੈਸੇ ਹੈ ਤੇ ਦਈਏ ਉਹਨੂੰ ਕੁੜੀ ਨੂੰ ਸਿਲੰਡਰ।
ਪੈਸੇ ਮੈਂ ਕਿੱਥੋਂ ਦਵਾਂ?
ਹਾਂ, ਥੋੜੇ ਕਰ ਨਾ ਬਹੁਤੇ, ਮੇਰੇ ਗੱਲ ਸੁਣ, ਹੁਣ ਕਈ ਕੰਮ ਘਰ ਦੇ ਕਰਨ ਵਾਲੇ ਆ, ਨਾਲੇ ਸਾਰੇ ਹੀ ਦਿਹਾੜੀ ਕੰਮ ਧੰਦਾ ਕਰੀਦਾ, ਤੂੰ ਨੀ ਪੱਲਾ ਫੜਾਉਂਦੀ ਤੇ ਹੁਣ ਕੀ ਕਰਾਂ ਮੈਂ, ਕਿੱਥੋਂ ਦਵਾਂ ਫਿਰ?
ਮੰਮੀ, ਤੁਹਾਨੂੰ ਪਤਾ ਤੇ ਹੈਗਾ ਵਾ, ਬਿਜਲੀ ਦਾ ਵੀ 7000 ਰੁਪਇਆ ਬਿੱਲ ਆਇਆ, ਉਹ ਵੀ ਮੈਂ ਤਾਰਨਾ ਵਾ, ਤੇ ਹੁਣ ਮੈਂ ਕਿੱਥੋਂ ਕੱਢੀ ਆਵਾਂ ਇੰਨੇ ਪੈਸੇ?
ਚੱਲ ਕੋਈ ਨੀ, ਤਰ ਜੂਗਾ ਉਹ ਵੀ, ਤੇ ਤੂੰ ਏਦਾਂ ਨਾ ਕਰ, ਥੋੜੇ ਬਹੁਤੇ ਦੇ ਪੈਸੇ।
ਸਿਲੰਡਰ ਕਿਹੜਾ ਸਸਤਾ ਆ ਜਾਣਾ, ਪੈਸੇ ਨਹੀਂ ਗੇ ਹੈਗੇ ਮੇਰੇ ਕੋਲ।
ਉਹ ਪਾਪੇ ਕੋਲ ਪੁੱਛ ਲੈਨੇ ਆ।
ਮੈਂ ਤਾਂ ਸੋਚਿਆ ਸੀ ਦੁੱਧ ਦੇ ਪੈਸੇ ਆਉਣੇ ਆ ਤੇ ਚੱਲ ਉਹਦਾ ਉਹ ਕਰ ਲਾਂਗੇ, ਘਰ ਦਾ ਕੋਈ ਖਰਚਾ ਖੁਰਚਾ, ਸੌਦਾ ਪੱਤਾ ਲੈ ਆਵਾਂਗੇ, ਉਹ ਵੀ ਲਿਆਉਣ ਵਾਲਾ।
ਹੁਣ ਘਰ ਦੇ ਖਰਚੇ ਤੇ ਏਦਾਂ ਹੀ ਰਹਿਣੇ, ਉਹ ਤੇ ਦੇਣਾ ਪੈਣਾ ਆਪਾਂ ਨੂੰ ਹੈ। ਹੁਣ ਮੇਰੇ ਗੱਲ ਸੁਣ, ਸਾਰਾ ਦਿਨ ਗੋਹਾ ਕੂੜਾ ਅਸੀਂ ਕਰਦੇ ਆ ਤੇ ਦੁੱਧ ਦੇ ਪੈਸੇ ਵੀ ਤੂੰ ਸਾਂਭੇ ਹੈਂ, ਤੇ ਅਸੀਂ ਕਿੱਧਰ ਨੂੰ ਜਾਈਏ, ਦੱਸ ਕੀ ਕਰੀਏ ਗਾੜੀ?
ਅੱਜ ਤੱਕ ਮੈਂ ਕਿਹੜਾ ਤੁਹਾਡੇ ਕੋਲ ਮੰਗੇ ਆ ਦੁੱਧ ਦੇ ਪੈਸੇ? ਤੁਸੀਂ ਰੱਖਦੇ ਜੇ। ਐਰਕਾ ਮੇਰੇ ਕੋਲ ਨਹੀਂ ਹੈਗੀ ਗੁੰਜਾਇਸ਼, ਮੈਂ ਤਾਈਓ ਤੁਹਾਨੂੰ ਕਿਹਾ ਕਿ ਸੌਦਾ ਚੱਲ ਦੁੱਧ ਦੇ ਪੈਸਿਆਂ ਚੋਂ ਲੈ ਆਉਂਦੇ ਆ ਐਰਕਾ।
ਨਹੀਂ, ਸੌਦਾ ਤੇ ਆ ਜਾਊ ਹੁਣ, ਚੱਲ ਐਰਕਾ ਨਾ ਲਿਆਵਾਂਗੇ ਸੌਦਾ ਤੇ ਸਿਲੰਡਰ ਦੇ ਆਈਏ।
ਸਿਲੰਡਰ ਸਲੁੰਡਰ ਨਹੀਂ ਮੇਰੇ ਕੋਲ ਦਿੱਤਾ ਜਾਣਾ, ਜਿੱਥੋਂ ਮਰਜ਼ੀ ਦੇ ਦਿਓ ਤੇ ਤੁਸੀਂ ਦੇ ਸਕਦੇ ਜੇ।
ਕੋਈ ਨੀ ਦੇ ਆਈਏ, ਤੂੰ ਦੇ ਥੋੜੇ ਬਹੁਤੇ ਪੈਸੇ, ਏਦਾਂ ਨਾ ਕਰੀਦਾ ਹੁੰਦਾ।
ਮੈਂ ਤੁਹਾਨੂੰ ਦੱਸਿਆ ਨਾ ਵੀ ਮੇਰੇ ਕੋਲ ਹੈ ਨਹੀਂ ਕੁਛ ਵੀ ਮੈਂ।
ਹੁਣ ਮੇਰੇ ਗੱਲ ਸੁਣ, ਅਗਲੇ ਆਖਣਗੇ ਵੀ ਇਹਨਾਂ ਨੂੰ ਦੇ ਕੇ ਨਹੀਂ ਜਾਂਦੇ, ਜੇ ਅਗਲੀ ਨੇ ਕਹਿ ਹੀ ਦਿੱਤਾ ਉਹਨਾਂ ਦੇ ਹੁੰਦਿਆਂ ਵੀ ਦਓ ਸਿਲੰਡਰ ਮੈਨੂੰ, ਦਓ ਹੀ ਸਿਲੰਡਰ ਹੈ।
ਤੇ ਬਹੁਤੀ ਗੱਲ ਵਾ ਤੇ ਅਸੀਂ ਉਹਦੇ ਘਰ ਜਾ ਕੇ ਗੱਲ ਕਰ ਆਉਂਦੇ ਆਂ, ਏਡੀ ਕਿਹੜੀ ਗੱਲ ਵਾ, ਉੱਥੇ ਉੱਤੇ ਥੋੜੀ ਡੇਪਣ ਲੱਗੇ ਆ।
ਨਹੀਂ, ਘਰ ਨਹੀਂ ਅਸੀਂ ਜਾਣਾ, ਮੇਰੇ ਗੱਲ ਸੁਣ, ਏਦਾਂ ਨੀ ਚੰਗਿਆ ਲੱਗੀਦਾ ਆਪਾਂ। ਮੇਰੇ ਗੱਲ ਸੁਣ, ਚੱਲ ਫੜ ਦੜ ਕੇ ਦੇ ਆਉਂਦੇ ਕੋ, ਥੋੜੇ ਬਹੁਤੇ ਤੂੰ ਕਰ ਦੇ, ਤੇ ਆਪ ਤੇ ਤੂੰ ਰੋਜ਼ ਖਰਚ ਕੇ ਆਉਂਦੀ ਆ ਹੈਂ।
ਕਿੱਥੇ ਮੈਂ ਖਰਚ ਆਉਣੀ?
ਨਹੀਂ ਨਾ, ਏਦਾਂ ਨਾ ਕਰਿਆ ਕਰ। ਮੇਰੇ ਗੱਲ ਸੁਣ, ਜੇ ਉਹਨਾਂ ਮੰਗਿਆ ਤੇ ਚੱਲ ਦੇ ਆਈਏ ਉਹਨਾਂ ਦਾ।
ਉਹਨਾਂ ਦਾ ਹੁਣ ਮੂੰਹ ਅੱਡਿਆ ਵਾ, ਉਹ ਹੁਣ ਸਿਲੰਡਰ ਮੰਗਣ ਦੇ, ਕੱਲ ਨੂੰ ਫੇਰ ਕੋਈ ਹੋਰ ਚੀਜ਼ ਮੰਗਣਗੇ ਤੇ ਫੇਰ ਕੀ ਕਰਾਂਗੇ?
ਮੇਰੇ ਗੱਲ ਸੁਣ, ਸਾਡਾ ਫਰਜ਼ ਵਾ ਦੇਣ ਦਾ। ਜੇ ਕਹਿਣਗੇ ਵੀ ਕੁਛ ਤੇ ਅਸੀਂ ਨੀ ਉਹਨਾਂ ਨੂੰ ਕੁਛ ਵੀ ਕਹਿਣਾ। ਚੱਲ ਕੋਈ ਨੀ, ਦੇ ਆਉਂਦੇ ਆ ਸਿਲੰਡਰ।
ਲੈ ਜਦੋਂ ਅਸੀਂ ਪਹਿਲਾਂ ਵਿਚੋਲੇ ਨਾਲ ਗੱਲ ਕੀਤੀ ਕਿ ਅਸੀਂ ਬਸ ਕੁੜੀ ਕੁੜੀ, ਸਾਡੇ ਕੋਲ ਅਸੀਂ ਕੁਛ ਨਹੀਂ ਦੇਣਾ ਲੈਣਾ, ਫੇਰ ਉਹਨਾਂ ਦਾ ਕੀ ਮਤਲਬ ਘੜੀ ਮੁੜੀ ਏਦਾਂ ਦੀਆਂ ਗੱਲਾਂ ਕਰਨ ਦਾ?
ਨਹੀਂ, ਹੁਣ ਮੇਰੇ ਗੱਲ ਸੁਣ, ਬਥੇਰਾ ਆਖੀਦਾ ਤੇ ਲੋਕੀ ਬਦਲ ਜਾਂਦੇ ਹੁੰਦੇ ਆ, ਫੇਰ ਨਹੀਂ ਨਾ ਉਹਨਾਂ ਗੱਲਾਂ ਤੇ ਰਹਿੰਦੇ ਲੋਕੀ।
ਕਿਉਂ ਬਦਲ ਜਾਂਦੇ ਆ? ਪੁੱਛੋ ਹਾਂ ਜਾ ਕੇ ਭਲਾ ਵਿਚੋਲੇ ਨੂੰ।
ਚੱਲ ਇੱਕ ਵਾਰੀ ਪੁੱਛ ਲਾਂਗੇ ਖੜ ਕੇ ਉਹਨੂੰ ਨਾਲ ਵੀ ਕੀ ਆਂਦਾ ਵਾ।
ਆਹੋ,
ਹੁਣ ਹਾਂ, ਸਾਨੂੰ ਵੀ ਗਾੜੀ ਤੰਗੀ ਆ ਪੈਸਿਆਂ ਦੀ, ਅਸੀਂ ਵੀ ਕੀ ਕਰੀਏ? ਚੱਲ ਫੜ ਦੜ ਕੇ ਕਰਦੇ ਆ, ਹੁਣ ਪੁੱਛ ਲੈਨੇ, ਫੇਰ ਫੋਨ ਲਾ ਕੇ ਪੁੱਛ ਲਾਂਗੇ ਨਾ ਉਹ ਤੇ ਕੀ ਕਰਨਾ ਫਿਰ।
ਨਹੀਂ ਤੇ ਪਹਿਲਾਂ ਇੱਕ ਵਾਰੀ ਕੋਈ ਨੀ ਮੈਂ ਗੱਲ ਕਰਦੀ ਉਹਦੀ ਸੱਸ ਨਾਲ, ਬਹੁਤੀ ਗੱਲ ਵਾ ਤੇ।
ਚੱਲ ਏਦਾਂ ਹੀ ਕਰ ਲਈ ਫਿਰ।
ਆਹੋ, ਫੇਰ ਵੇਖ ਲਾਂਗੇ, ਅਜੇ ਨੀ ਦੇਣਾ ਅਸੀਂ ਸਿਲੰਡਰ ਏਦਾਂ।
ਆਹੋ, ਹੋਰ ਹੁਣ ਮੇਰੇ ਗੱਲ ਸੁਣ, ਚੱਲ ਕੋਈ ਨੀ ਦੇ ਦਾਂਗੇ, ਕੁਛ ਨੀ ਹੋ ਚੱਲਿਆ। ਹੁਣ ਇੱਕ ਦੇ ਆਉਂਦੇ, ਮੁੜ ਕੇ ਪੁੱਛ ਲਾਂਗੇ ਉਹਨਾਂ ਨੂੰ ਵੀ ਕੀ ਸਲਾਹ ਵਾ ਤੁਹਾਡੀ, ਕਿੱਦਾਂ ਕਰਨੀ ਤੂੰ।
ਆਹੋ, ਪੁੱਛਣਾ ਪੈਣਾ ਵਾ ਕਿ ਏਦਾਂ ਥੋੜੀ ਹੁੰਦਾ ਵਾ, ਸਿਲੰਡਰ ਸਲੰਡਰ ਨੀ ਮੈਂ ਦੇਣ ਦੇਣਾ, ਤੇ ਪੁੱਛ ਆਵਾਂਗੇ ਜਾ ਕੇ।
ਹੈਂ, ਆਹੋ,
ਬਹੁਤੀ ਗੱਲ ਉਹ ਮੈਂ ਫੋਨ ਲਾ ਕੇ ਪੁੱਛ ਲਊ ਉਹਦੀ ਸੱਸ ਨੂੰ ਵੀ ਕੀ ਗੱਲ ਤੇਰੇ ਇਰਾਦੇ ਚ ਉਦੋਂ ਤੂੰ ਏਦਾਂ ਆਂਦੀ ਸੀ, ਉਦੋਂ ਤੁਹਾਡੇ ਮੁੰਡੇ ਨੂੰ ਹੁੰਦਾ ਨੀ ਸਾਕ, ਤੇ ਹੁਣ ਮੂੰਹ ਅੱਡ ਲਿਆ ਤੁਸੀਂ।
ਚੱਲ ਕੋਈ ਨੀ ਦੇ, ਏਦਾਂ ਹੀ ਕਰਦੀ ਦੁਨੀਆ, ਕੀ ਕਰੀਏ ਹੁਣ ਫਿਰ ਹੈ।
ਕਿਉਂ ਕਰਦੀ ਭਲਾ?
ਤੂੰ ਨਾ ਧੀਆਂ ਦਾ ਦਿੱਤਾ, ਮੇਰੇ ਗੱਲ ਸੁਣ, ਪੁੰਨ ਹੁੰਦਾ ਧੀਆਂ ਨੂੰ ਦਈਏ ਤੇ ਤੂੰ ਏਦਾਂ ਨਾ ਕਰ ਤੇ ਚੱਲ ਚੰਗਿਆ ਨੀ ਲੱਗੀਦਾ ਤੇ ਦੇ ਆਈਏ ਸਿਲੰਡਰ। ਚੰਗਾ ਆ, ਮਹਾਰਾਜ ਨੇ ਬੜਾ ਕੁਛ ਦਿੱਤਾ ਵਾ, ਜੇ ਵਿੱਚੋਂ 1000 1200 ਖਰਚਿਆ ਵੀ ਜਾਊ ਤੇ ਕੋਈ ਗੱਲ ਨੀ ਹੈਂ।
ਮੰਮੀ ਪੈ ਗੱਲ ਖਰਚੇ ਦੀ ਨਹੀਂ ਆ, ਹੁਣ ਤੁਸੀਂ ਵੀ ਮੇਰੀ ਗੱਲ ਸਮਝੋ ਨਾ, ਭਾਵੇਂ ਪੁੰਨ ਹੀ ਹੁੰਦਾ, ਮੈਂ ਕਿੰਨਾ ਕੁ ਲਿਆਉਂਦੀ ਭਲਾ ਆਪਣੇ ਘਰੋਂ?
ਨਹੀਂ ਏਦਾਂ ਲਿਆਉਂਦੀ ਤੇ ਨਹੀਂ, ਚੱਲ ਤੂੰ ਪੁੱਛ ਲੈ ਫਿਰ ਫੋਨ ਫਾਨ ਕਰਕੇ ਉਹਨਾਂ ਨੂੰ ਵੀ ਕੀ ਸਲਾਹ ਵਾ ਤੁਹਾਡੀ, ਕਿਸ ਤਰ੍ਹਾਂ ਵਾ, ਤੇ ਫਿਰ ਦੱਸ ਦੂਗੀ ਉਹ ਆਪੇ, ਤੇ ਜੇ ਨਾ ਹੀ ਉਹ ਹਟਣਗੇ ਨਾ ਫਿਰ ਆਪਾਂ ਦੇ ਆਵਾਂਗੇ।
ਆਹੋ, ਕੋਈ ਨੀ ਮੈਂ ਕਰਦੀ ਉਹਦੀ ਸੱਸ ਨਾਲ ਗੱਲ, ਜਾਓ ਤੁਸੀਂ ਆ ਕੰਮ ਕਰੋ ਜਾ ਕੇ।
ਆਹ ਚੱਲ ਠੀਕ ਆ, ਫੋਨ ਲਾ ਲਈ ਫਿਰ ਤੂੰ।
ਕੋਈ ਨੀ ਤੁਸੀਂ ਫਿਕਰ ਨਾ ਕਰੋ, ਮੈਂ ਕਰ ਲੂੰਗੀ ਗੱਲ ਆਪੇ। ਹਾਂ ਹਾਂ, ਕੋਈ ਨੀ ਮੈਂ ਲਾ ਲੈਣੀ। ਇੱਕ ਮਾਤਾ ਨੇ ਬੜਾ ਦੁਖੀ ਕੀਤਾ ਵਾ, ਸਿਲੰਡਰ ਦੇ ਗਈ, ਸਿਲੰਡਰ ਦੇ ਗਈ, ਗਾੜੀ ਖੂਹ ਪੁੱਟਿਆ ਵਾ ਇੱਥੇ, ਹੱਦ ਹੋਈ ਪਈ। ਮੈਂ ਨਹੀਂ ਉਹ ਇਹਨਾਂ ਦੇ ਸਿਲੰਡਰਾਂ ਵਾਸਤੇ ਕਮਾਉਣ ਡਿਆ, ਗਾੜੀ ਸਿਲੰਡਰ ਦੇ ਆਓ। ਰੱਖੜੀ ਤੇ ਵੀ ਤੁਰੀ ਰਹਿੰਦੀ ਕਿਸੇ ਦੀ ਸੂਟ ਨੂੰ ਸੂਟ, ਫੇਰ ਆਖਣਾ ਵੀ ਮੈਂ ਮਾੜਾ ਸੂਟ ਨਹੀਂ ਬਣਾਉਣਾ, ਦੁਕਾਨ ਤੇ ਬਹਿ ਕੇ ਜਿੱਦਾਂ ਦਾ ਜੀ ਕਰਦਾ ਓਦਾਂ ਦਾ ਮਹਿੰਗੇ ਤੋਂ ਮਹਿੰਗਾ ਸੂਟ ਬਣਵਾਉਂਦੀ ਆ। ਇਹ ਵੀ ਬੜੀ ਹੈਗੀ ਆ ਮਾੜੀ ਨੀਤ ਦੀ, ਇਹਨੂੰ ਹੁੰਦਾ ਪੇਕਿਆਂ ਤੋਂ ਆ ਵੀ ਚੀਜ਼ ਆ ਜੇ ਉਹ ਵੀ ਚੀਜ਼ ਆ ਜੇ। ਪੁੱਛਦੀ ਆ ਭਲਾ ਇਹਦੇ ਸੱਸ ਨੂੰ ਫੋਨ ਲਾ ਕੇ ਵੀ ਤੁਸੀਂ ਮੰਗਿਆ ਵੀ ਆ ਸਿਲੰਡਰ? ਕਿੱਡੀ ਇਹਨੇ ਸਾਨੂੰ ਦੁਖੀ ਕੀਤਾ, ਕਿੱਡੀ ਵੇਲੜੇ ਚ ਸਾਡੀ ਬਾਂਹ ਦਿੱਤੀ ਇਹਨੇ ਵੀ ਅਬੇ ਸਿਲੰਡਰ ਦੇ ਕੇ ਜਾਓ, ਜਿੱਦਾਂ ਅੱਗੇ ਖਣੀ ਸਿਲੰਡਰ ਨਹੀਂ ਵਰਤਦੀ, ਪਤਾ ਨੀ ਕੀ ਕਰਦੀ। ਉਹ ਭਾਵੇਂ ਕਹਿੰਦੇ ਨਾ ਹੁਣ ਕੋਲੋਂ ਗੱਲਾਂ ਬਣਾਈ ਜਾਂਦੀ ਹੋਣੀ ਵੀ ਮੈਨੂੰ ਦੁਖੀ ਕਰਦੇ ਉਹ ਵਜੇ ਆ। ਕੋਈ ਨੀ ਕਰਦੀ ਇਹਦੀ ਸੱਸ ਨਾਲ ਗੱਲ, ਐਡੀ ਵੀ ਨੀ ਗੱਲ ਕਿ ਖਾ ਹੀ ਲੈਣ ਲੱਗੀ ਆ।
ਖਾ ਹੀ ਲਿਆ ਇਹਨਾਂ ਨੇ ਤੇ। ਉਦੋਂ ਮੰਮੀ ਵੀ ਬੜੇ ਉਹ ਬੜੇ ਬਣੇ ਜਾਂਦੇ ਆ, ਜਿੱਦਾਂ ਬੜਾ ਦੁੱਖ ਹੁੰਦਾ ਇਹ ਗੱਲ ਦਾ।
ਇੱਥੇ ਆ, ਰੋਟੀ ਨਹੀਂ ਬਣਾਈ?
ਡਈ ਆ ਬੀਬੀ ਅਜੇ।
ਤੇ ਪੁੱਤ ਮੈਨੂੰ ਤੇ ਭੁੱਖ ਲੱਗੀ ਆ।
ਹੁਣ ਹੌਸਲਾ ਕਰ ਲਓ 2 ਮਿੰਟ। ਉਹ ਚੁੱਲ੍ਹੇ ਤੇ ਡਈ, ਮੈਂ ਕਿਹੜਾ ਗੈਸ ਤੇ ਵੀ ਮਿੰਟੋ ਮਿੰਟ ਬਣਾ ਲੈਣੀ ਆ।
ਉਧਰੋਂ ਉਹਨੇ ਮੁੰਡੇ ਨੇ ਆਉਣਾ ਭੁੱਖੇ ਨੇ, ਉਹਨੇ ਵੀ ਰੋਟੀ ਮੰਗਣੀ ਆ।
ਤੇ ਹੁਣ ਹੌਸਲਾ ਕਰ ਲਓ, ਡਈ ਤੇ ਹੈਗੀ ਆ, ਗਾੜੀ ਅੱਗ ਤੇ ਬਲਣੀ ਡਈ, ਬਾਲਣ ਤੇ ਸਾਰਾ ਗਿੱਲਾ ਹੋਇਆ ਵਾ।
ਤੇ ਪੁੱਤ ਫੇਰ ਇਹੋ ਕੁਛ ਸਿੱਖ ਕੇ ਆਈ ਹਾਂ, ਕੋਈ ਸਿੱਖਿਆ ਨਹੀਂ ਸੀਗਾ।
ਤੇ ਤੁਸੀਂ ਵੀ ਹੁਣ ਮੇਰੇ ਦੁਆਲੇ ਨਾ ਹੋ ਜਾਓ, ਜੇ ਹੁਣ ਮੰਮੀ ਹਟੀ ਤੇ ਹੁਣ ਤੁਸੀਂ ਮੇਰੇ ਦੁਆਲੇ ਹੋ ਜਾਓ।
ਤੇ ਕੀ ਕਰੀਏ ਫੇਰ, ਹੁਣ ਸਾਨੂੰ ਭੁੱਖ ਲੱਗੀ ਤੇ ਕੀ ਕਰੀਏ?
ਭੁੱਖ ਲੱਗੀ ਤੇ ਹੁਣ 2 ਮਿੰਟ ਹੌਸਲਾ ਵੀ ਕਰੋ ਨਾ, ਜੇਰਾ ਵੀ ਕਰਿਆ ਕਰੋ ਫਿਰ।
ਜਿਹੜਾ ਤੇ ਕੀਤਾ, ਹੁਣ ਪੱਠੇ ਪੁੱਠੇ ਪਾ ਕੇ ਆਈ, ਉਧਰੋਂ ਮੁੰਡੇ ਨੇ ਸੁਨਾਹ ਦੇ ਦਿੱਤਾ ਵੀ ਮੈਨੂੰ ਵੀ ਭੁੱਖ ਲੱਗੀ ਆ।
ਚੱਲ ਹੁਣ ਹੌਸਲਾ ਕਰ ਲਓ 2 ਮਿੰਟ। ਅੱਗ ਬਾਲ ਕੇ ਤੇ ਪਕਾ ਦਿੰਨੀ ਆ, ਜਦੋਂ ਬਲੂਗੀ ਅੱਗ ਉਦੋਂ ਪਕਾਉਂਗੀ ਕਿ ਹੁਣ ਮੈਂ ਸਿਲੰਡਰ ਤੇ ਲਾ ਦੇ ਜੇ ਜ਼ਿਆਦਾ ਕਾਹਲੀ ਤੇ।
ਤੇ ਪੇਕਿਆਂ ਕੋ ਸਿਲੰਡਰ ਲਾਇਆ, ਉਹ ਨਹੀਂ ਦਿੰਦੇ?
ਤੇ ਆ ਸਭ ਕੋ ਪਿੱਛੋਂ ਲਿਆਈਦਾ ਹੁੰਦਾ ਵਾ, ਜਦੋਂ ਰੋਟੀਆਂ ਤੁਸੀਂ ਖਾਣੀਆਂ ਤੇ ਪੇਕਿਆਂ ਨੇ ਠੇਕਾ ਲੈ ਲਿਆ ਚੀਜ਼ ਦੇਣ ਦਾ।
ਤੇ ਮੇਰੇ ਪੇਕਿਆਂ ਨੇ ਤੇ ਬੜਾ ਕੁਛ ਦਿੱਤਾ ਸੀ, ਮਈਆਂ ਦਿੱਤੀਆਂ, ਗਾਈਆਂ ਦਿੱਤੀਆਂ।
ਉਹ ਜ਼ਮਾਨੇ ਗਏ ਬੀਬੀ, ਹੁਣ ਨੀ ਕੋਈ ਦਿੰਦਾ। ਹੁਣ ਦਾਜ ਦੇਣਾ ਤੇ ਦਾਜ ਲੈਣਾ ਦੋਵੇਂ ਜੁਰਮ ਵਾ।
ਕਿਉਂ ਦੇ?
ਰੋਟੀਆਂ ਤੇ ਤੁਸੀਂ ਖਾਣੀਆਂ ਤੇ ਸਿਲੰਡਰ ਉਹ ਲੈ ਕੇ ਜਾਣ। ਹੱਦ ਹੋ ਗਈ ਤੁਹਾਡੇ ਵਾਲੀ ਵੀ।
ਨਹੀਂ ਤੇ ਮੰਗੀਦਾ ਹੀ ਆ ਮਾਪਿਆਂ ਕੋਲੋਂ ਕਿ।
ਚੱਲ ਠੀਕ ਆ, ਆਖਿਆ ਵਾ ਉਹ ਉਹਨਾਂ ਨੇ ਦੇ ਜਾਣਾ ਅੱਜ ਭਲਕੇ।
ਮੈਂ ਜਾਣਦੀ 15 ਦਿਨ ਹੋ ਗਏ ਆ ਤੈਨੂੰ ਆਂਦੀ ਨੂੰ ਕਿ ਉਹ ਸਿਲੰਡਰ ਦੇ ਕੇ ਜਾਣਾ, ਦੇ ਕੇ ਜਾਣਾ।
ਤੇ ਹੁਣ ਹੌਸਲਾ ਵੀ ਕਰੀਦਾ ਵਾ, ਗਾੜੀ ਉਹਨਾਂ ਕੋਲ ਪੈਸੇ ਹੋਣਗੇ ਤੇ ਦੇ ਕੇ ਜਾਣਗੇ। ਉਹ ਕਿੱਥੋਂ ਦੇ ਜਾਣ ਵੀ ਝੱਟ ਤੁਸੀਂ ਤੇ ਆਂਦੇ ਆ ਵੀ ਹੁਣ ਮੂੰਹ ਚੋਂ ਗੱਲ ਬਾਅਦ ਚ ਨਿਕਲੇ ਤੇ ਪਹਿਲਾਂ ਹੀ ਸਿਲੰਡਰ ਤੁਹਾਡੇ ਗਾੜੀ ਹੋਵੇ।
ਤੇ ਪੁੱਤ ਆਪਣੇ ਧੀ ਪੁੱਤ ਨੂੰ ਦੇਈਦਾ ਹੀ ਆ।
ਚੱਲ ਲੈ ਆਉਣਗੇ, ਦੇ ਦਿੰਦੇ ਆ, ਹੌਸਲਾ ਵੀ ਕਰੀਦਾ ਹੁੰਦਾ।
ਵੇਖ ਲੈਨੇ ਆ, ਕਿੰਨੇ ਦਿਨ ਹੋ ਗਏ ਆ, ਦੇ ਕੇ ਨਹੀਂ ਗਏ। ਜਾ ਜਾ ਕੇ ਇਸ ਤਰ੍ਹਾਂ ਜਾਣਦੇ ਅਸੀਂ ਉਹਨਾਂ ਨੂੰ। ਰੋਟੀ ਪਾਣੀ ਕਰ ਜਾ ਕੇ।
ਕਰ ਲੈਨੇ ਆ, ਇੱਕ ਤੇ ਜਦੋਂ ਵੇਖੋ ਸੜੀਆਂ ਘੜੂਸਾਂ ਮਾਰਦੇ ਰਹਿਣਗੇ।
ਐਡਾ ਸਤਾਇਆ ਇਹਨਾਂ ਨੇ ਕਿਤੇ, ਇਸ ਤਰ੍ਹਾਂ ਵੀ ਹੱਦ ਹੋਈ ਗਈ ਇਹਨਾਂ ਨੇ ਵਾਲੀ। ਦੇ ਕੇ ਨਹੀਂ ਗਏ ਸਿਲੰਡਰ ਹੈ, ਐਡੀ ਨੱਕ ਵਾਲੀ ਤੇ ਇਸ ਤਰ੍ਹਾਂ ਦੇ ਮੇਰੇ ਏਦਾਂ, ਮੇਰੇ ਏਦਾਂ, ਤੇ ਇਸ ਤਰ੍ਹਾਂ ਵੀ ਦੇ ਕੇ ਨਹੀਂ ਗਏ। ਕਿੰਨੇ ਦਿਨ ਹੋ ਗਏ? 15 ਦਿਨ ਹੋ ਗਏ। ਇਸ ਤਰ੍ਹਾਂ ਵੀ ਧੀ ਪੁੱਤ ਇਸ ਤਰ੍ਹਾਂ ਵੀ ਮੰਗੇ ਤੇ ਚੀਜ਼ ਹਾਜ਼ਰ ਨਹੀਂ ਕਰੀਦੀ, ਮਾਪੇ ਕਰਦੇ ਹੀ ਆ।
ਕੀ ਕਰਾਂ ਹੁਣ ਮੈਂ ਇਹਨਾਂ ਦਾ? ਦੋਵਾਂ ਨੇ ਨਾ ਮਿਲ ਕੇ ਮੇਰੀ ਜਾਨ ਹੀ ਖਾਧੀ ਆ। ਸੱਸ ਤੇ ਇੱਕ ਨੀ ਮਾਣ ਹੁੰਦੀ ਤੇ ਇਥੇ ਦੋ ਦੋ ਵਾ। ਪਤਾ ਨੀ ਇਹ ਕੀ ਚਾਹੁੰਦੀਆਂ ਵਾ। ਜਦੋਂ ਵੇਖੋ ਬਸ ਪੇਕਿਆਂ ਤੋਂ ਆ ਲਿਆ ਪੇਕਿਆਂ। ਜੇ ਘੱਟ ਮੰਮੀ ਨੀ ਨਾ ਤੇ ਘੱਟ ਬੀਬੀ ਵੀ ਨੀ ਆ। ਇਹ ਉਹਦੀ ਸੱਸ ਵਾ, ਦੋ ਰਤੀਆਂ ਉਹ ਤੋਂ ਤਾਂ ਹੀ ਆ। ਹੁਣ ਕੀ ਕਰਾਂ ਮੈਂ? ਜੇ ਇਹ ਮੈਂ ਸੋਚਿਆ ਸੀਗਾ ਵੀ ਇਹੋ ਸਿਆਣੀ ਆ, ਪਰ ਇਹ ਤੇ ਉਹਦੇ ਨਾਲੋਂ ਵੀ ਵੱਧ ਵਾ।
ਹੁਣ ਕਰਦੀ ਆ ਕੋਈ ਜੁਗਾੜ, ਲਾਉਣੀ ਇਹਨੂੰ ਫੋਨ ਵੀ ਦੇ ਕੇ ਜਾ ਕੇ ਇਹਨਾਂ ਨੇ ਮੇਰਾ ਜਦੋਂ ਖੂਨ ਪੀ ਲਿਆ ਉਦੋਂ ਦੇ ਕੇ ਜਾਣਾ ਵਾ। ਹੱਦ ਹੀ ਹੋ ਗਈ ਇਹਨਾਂ ਵਾਲੀ ਵੀ। ਕਿਤੇ ਮੈਂ ਹੋਈ ਫੋਨ ਲਾ ਕੇ ਪੁੱਛ ਲਾਂ ਤੇ ਪੁੱਛ ਲਾਂ, ਆਪੋ ਇਹਨਾਂ ਨੇ ਫੋਨ ਨਹੀਂ ਲਾਉਣਾ ਵੀ। ਵੀ ਪੁੱਛ ਲਈਏ ਵੀ ਕਿੱਦਾਂ ਵਾ ਜੋਤੀ, ਤੂੰ ਠੀਕ ਠਾਕ ਵੀ ਹੈਗੀ ਆ, ਹੈਗੀ ਵੀ ਆ ਕਿ ਨਹੀਂ ਹੈਗੀ। ਲਾਉਣੀ ਫੋਨ ਇਹਨਾਂ ਦੀ, ਕਰਦੀ ਇੱਕ ਵਾਰੀ ਝਾੜ ਮੈਂ ਕਰਦੀ ਆ ਨਾ ਫੋਨ ਭਲਾ। ਇਹਨਾਂ ਨੇ ਤੇ ਹੱਦ ਹੀ ਕਰ ਦਿੱਤੀ, ਸ਼ਰਮ ਹੀ ਲਾਈ ਇਹਨਾਂ ਨੇ। ਕੀ ਇੱਕ ਸਿਲੰਡਰ ਸੀਗਾ ਕਿ ਜਾਨ ਮੰਗ ਲਈ ਇਹਨਾਂ ਦੀ। ਜਦੋਂ ਵੇਖੋ ਮੈਨੂੰ ਗਾਲਾਂ ਬਣਾਉਂਦੀਆਂ ਰਹਿਣਗੀਆਂ। ਹੈਲੋ, ਸਤਿ ਸ਼੍ਰੀ ਅਕਾਲ, ਕੀ ਹਾਲ ਜੇ?
ਵਧੀਆ, ਤੁਸੀਂ ਦੱਸੋ?
ਬਸ ਵਧੀਆ, ਹੋਰ ਕੀ ਬਣਦਾ?
ਕੁਛ ਨੀ, ਬੈਠੇ ਸੀਗੇ, ਤੁਸੀਂ ਕੀ ਕਰਦੇ?
ਅਸੀਂ ਤਾਂ ਨਹੀਂ ਬੈਠੇ।
ਕੀ ਕਰਦੇ ਜੇ? ਕਿਉਂ, ਕੀ ਗੱਲ ਹੋ ਗਈ? ਬੜਾ ਗੁੱਸੇ 'ਚ ਜੇ।
ਤੁਹਾਨੂੰ ਨੀ ਪਤਾ ਕੀ ਗੱਲ ਹੋਈ ਆ?
ਦੱਸੋ ਤੇ ਸਹੀ, ਦੱਸੋਗੇ ਤਾਂ ਪਤਾ ਲੱਗੂਗਾ।
ਤੁਹਾਨੂੰ ਭਲਾ ਭੁਲੇਖਾ ਕਿਸੇ ਗੱਲ ਦਾ?
ਸਿਲੰਡਰ ਵਾਲੀ ਗੱਲ ਤੋਂ ਗੁੱਸੇ ਜੇ?
ਤੇ ਤੁਹਾਨੂੰ ਨੀ ਪਤਾ ਕਿੱਦਾਂ ਦਾ ਮੈਂ ਸੁਣਾ ਦਿੱਤਾ ਵਾ?
ਦੀਦੀ, ਹੁਣ ਤੁਸੀਂ ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ ਨਾ।
ਸਮਝ ਲਈਆਂ ਮੈਂ ਸਾਰੀਆਂ ਗੱਲਾਂ, ਸਮਝਦੀ ਚੰਗੀ ਤਰ੍ਹਾਂ ਸਮਝਦੀ ਆ ਕਿ ਕੌਣ ਕਿੱਥੋਂ ਗੂੰ ਡਿਆ ਵਾ।
ਤੁਸੀਂ ਤੇ ਲੜਨੀ ਪੈਣ ਡਏ ਅੱਗੇ।
ਤੁਸੀਂ ਨਾ ਚੁੱਪ ਕਰਕੇ ਤੇ ਮੇਰੇ ਅੱਜ ਘਰ ਪਹੁੰਚਾ ਕੇ ਜਾਓ ਵੀ।
ਸਿਲੰਡਰ ਸਲੂੰਡਰ ਨੀ ਅਸੀਂ ਦੇਣ ਆਉਣਾ, ਜਿਹੜੀ ਸਿੱਧੀ ਗੱਲ ਵਾ। ਤੇ ਬਹੁਤੀ ਗੱਲ ਵਾ ਤੇ ਮੇਰੀ ਆਪਣੀ ਸੱਸ ਨਾਲ ਗੱਲ ਕਰਾਓ, ਮੈਂ ਹੁਣੇ ਗੱਲ ਕਰਨੀ ਉਹਨਾਂ ਨਾਲ।
ਸੱਸ ਮੇਰੀ ਕਿਤੇ ਗਈ ਆ ਤੇ ਜਦੋਂ ਆਊਗੀ ਤੇ ਉਹ ਗੱਲ ਕਰ ਲੂ ਚੱਜ ਨਾਲ।
ਆਹੋ, ਗਈ ਆ ਤੇ ਕਰ ਨਾ। ਮੈਨੂੰ ਪਤਾ ਸਾਰੇ ਤੁਸੀਂ ਬਹਾਨੇ ਲਾਉਂਦੇ ਆ, ਗੱਲ ਕਰਾਓ ਤੁਸੀਂ ਮੇਰੀ।
ਗੱਲ ਮੈਂ ਤੁਹਾਡੀ ਕਰਾ ਦੂੰਗੀ, ਪਹਿਲਾਂ ਤੁਸੀਂ ਮੇਰੇ ਨਾਲ ਗੱਲ ਕਰੋ। ਹਾਂ, ਤੁਹਾਡਾ ਮੇਰੇ ਸੱਸ ਤਾਈਂ ਜਾਣ ਦਾ ਕੀ, ਜਦੋਂ ਮੈਂ ਆਖਣ ਡਈ ਆ ਤੁਸੀਂ ਦੇ ਕੇ ਜਾਓ।
ਕਿਹੜੀ ਗੱਲ ਕਰ? ਤੇ ਸੱਸ ਨੂੰ ਪੁੱਛਣਾ ਤਾਂ ਬਣਦਾ ਵਾ ਨਾ ਵੀ ਜਦੋਂ ਤੁਸੀਂ ਪਹਿਲਾਂ ਕਿਹਾ ਸੀ ਕਿ ਤੁਸੀਂ ਕੋਈ ਚੀਜ਼ ਨਹੀਂ ਅਸੀਂ ਲੈਣੀ ਦੇਣੀ, ਫਿਰ ਉਹਨਾਂ ਦਾ ਕੀ ਮਤਲਬ ਆ?
ਕੋਈ ਤੁਹਾਡੇ ਕੋਲ ਕੀ ਮੰਗ ਲਿਆ ਸੀ? ਕੀ 1000 ਰੁਪਏ ਦਾ ਸਿਲੰਡਰ ਹੀ ਆ, ਜੇ ਦੇ ਦੋਗੇ ਤੇ ਲਿੱਸੇ ਤਾਂ ਨਹੀਂ ਹੋ ਚੱਲੇ।
ਸਿਲੰਡਰ ਦੀਦੀ, ਸਿਲੰਡਰ ਦੀ ਗੱਲ ਨਹੀਂ ਗੀ। ਹੁਣ 1000 ਰੁਪਏ ਦਾ ਸਿਲੰਡਰ ਮੰਨਿਆ ਸੀ, ਸਿਲੰਡਰ ਵਾ, ਕੋਈ ਗੱਲ ਨਹੀਂ, 1000 ਰੁਪਇਆ ਅਸੀਂ ਕਿਹੜਾ ਸਾਡੇ ਕੋਲ ਕਿਹੜਾ ਹੈ ਨਹੀਂ ਕੁਛ, ਸਿਲੰਡਰ ਅਸੀਂ ਦੇ ਦਾਂਗੇ। ਕੱਲ ਨੂੰ ਫਿਰ ਜਦੋਂ ਹੋਰ ਕੋਈ ਚੀਜ਼ ਮੰਗਣਗੇ ਉਹਨਾਂ ਨੇ ਤੇ ਫਿਰ ਮੂੰਹ ਅੱਗੇ ਜਾਣਾ ਏਦਾਂ।
ਜਦੋਂ ਕੋ ਹੋਰ ਮੰਗਣਗੇ ਨਾ ਤੇ ਮੈਂ ਆਪੇ ਪੁੱਛ ਲੂ ਇਹਨਾਂ ਨੂੰ। ਤੇ ਤੁਸੀਂ ਇੰਜ ਕਰੋ, ਚੁੱਪ ਕਰਕੇ ਤੇ ਸਿਲੰਡਰ ਮੇਰੇ ਘਰ ਪਹੁੰਚਾ ਕੇ ਜਾਓ। ਜ਼ਿਆਦਾ ਗੱਲਾਂ ਦਾ ਮੈਨੂੰ ਪਤਾ ਨਹੀਂ ਆ।
ਫੇਰ ਨੀ ਨਾ ਪੁੱਛਿਆ ਜਾਂਦਾ ਹੁੰਦਾ, ਹੁਣੇ ਪੁੱਛਣਾ ਪੈਣਾ, ਹੁਣੇ ਪੁੱਛਾਂਗੇ ਤੇ ਗੱਲ ਬਣਨੀ ਹੈ। ਤੁਸੀਂ ਮੇਰੀ ਗੱਲ ਕਰਾਓ।
ਤੁਸੀਂ ਨਾ ਮੇਰੀ ਮੰਮੀ ਨੂੰ ਸੁਣਾ ਦੇ ਦਿਓ ਚੁੱਪ ਕਰਕੇ, ਤੁਹਾਡਾ ਮੈਨੂੰ ਪਤਾ ਵਾ, ਤੁਸੀਂ ਨੀ ਗਾ ਦੇ ਕੇ ਜਾਣਾ ਸਿਲੰਡਰ।
ਮੰਮੀ ਹੈ ਨੀ ਗੇ ਇੱਥੇ ਤੇ ਅਸੀਂ ਨੀ ਸਿਲੰਡਰ ਦੇਣ ਆਉਣਾ, ਜਿਹੜੀ ਸਿੱਧੀ ਗੱਲ ਵਾ।
ਤੇ ਜੇ ਮੈਂ ਇੱਥੇ ਆ ਗਈ ਨਾ ਤੇ ਫਿਰ ਪਵਾੜੇ ਜ਼ਿਆਦਾ ਪੈ ਜਾਣੇ ਈ ਓ। ਤੇ ਚੁੱਪ ਕਰਕੇ ਤੇ ਮੇਰੇ ਘਰੇ ਪਹੁੰਚਾ ਜਾਓ।
ਕੀ ਕਰੋਗੇ ਤੁਸੀਂ ਇੱਥੇ ਆ ਕੇ? ਰੌਲਾ ਪਾਓਗੇ?
ਮੈਂ ਆਪੇ ਮੈਂ ਕਰਨ ਜਾਣਦੀ ਆ ਫਿਰ।
ਠੀਕ ਆ, ਕੋਈ ਗੱਲ ਨੀ, ਕਰ ਲਿਓ ਜੋ ਤੁਹਾਡੇ ਕੋਲ ਹੁੰਦਾ ਫਿਰ।
ਤੇ ਤੁਸੀਂ ਚੁੱਪ ਕਰਕੇ ਤੇ ਸਿਲੰਡਰ ਪਹੁੰਚਾ ਕੇ ਜਾਓ ਇੱਥੇ।
ਕੋਈ ਸਿਲੰਡਰ ਸਲੂੰਡਰ ਨੀ ਦੇਣ ਆਉਣਾ।
ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਇਹਨਾਂ ਨੇ ਮੇਰੀ ਜਾਨ ਬੜੀ ਦੁਖੀ ਕੀਤੀ ਆ ਤੇ ਤੁਸੀਂ ਹੱਦ ਹੀ ਕਰਦੇ ਜੇ, ਤੁਹਾਨੂੰ ਮਾਸਾ ਨੀ ਫਿਕਰ ਹੈਗਾ।
ਜੇ ਤੁਹਾਨੂੰ ਤੰਗ ਕਰਨ ਦੇ ਤੁਹਾਨੂੰ ਤਾਂ ਹੀ ਤੇ ਮੈਂ ਕਹਿਣ ਡਈ ਵੀ ਤੁਸੀਂ ਮੇਰੀ ਗੱਲ ਕਰਾਓ, ਮੈਂ ਪੁੱਛਦੀ ਆ।
ਤੇ ਮੈਂ ਜਿਹੜੀ ਇੱਥੇ ਆ, ਮੈਂ ਨਿਆਣੀ ਆ? ਤੁਹਾਨੂੰ ਤੁਸੀਂ ਜ਼ਿਆਦਾ ਪੁੱਛਣ ਨਹੀਂ ਜਾਣਦੇ।
ਨਿਆਣੀ ਦੀ ਗੱਲ ਨਹੀਂ ਹੁੰਦੀ। ਤੁਸੀਂ ਮੇਰੀ ਗੱਲ ਤੇ ਕਰਾਓ, ਮੈਂ ਪੁੱਛੂੰਗੀ, ਉਹਨਾਂ ਨੂੰ ਵੀ ਪਤਾ ਲੱਗੂ ਕਿ ਇਹਨਾਂ ਦੇ ਮਗਰ ਕੋਈ ਹੈਗਾ ਵਾ।
ਉਹ ਜਾਣਦੇ ਆ ਚੰਗੀ ਤਰ੍ਹਾਂ ਮਗਰ ਜਿਹੜੇ ਹੈਗੇ ਆ। ਉਹ ਵੇਖਣ ਡਏ ਆ ਕਿੰਨੇ ਕ ਮਗਰ ਹੈਗੇ ਆ।
ਹੱਦ ਹੋਈ।
ਮਗਰ ਹੁੰਦੇ ਤੇ ਉਦੋਂ ਤੇ ਆਉਂਦੇ ਨਾ। ਤੁਸੀਂ ਤੇ ਕਿਤੇ ਮੈਨੂੰ ਫੋਨ ਲਾ ਕੇ ਨੀ ਪੁੱਛਦੇ ਵੀ ਹੈਗੀ ਵੀ ਆ ਕਿ ਨਹੀਂ ਹੈਗੀ, ਤੈਨੂੰ ਤੰਗ ਕਰਦੇ ਵੀ ਆ ਕਿ ਨਹੀਂ ਕਰਦੇ।
ਦੀਦੀ, ਦਿਹਾੜੀ ਤੇ ਦੋ ਦੋ ਵਾਰੀ ਤੇ ਤੁਸੀਂ ਫੋਨ ਕਰਦੇ ਤੇ ਅਸੀਂ ਕਿਹੜੇ ਵੇਲੇ ਕਰਿਆ ਕਰੀਏ?
ਤੇ ਮੈਂ ਤੇ ਕਰਨਾ ਹੀ ਆ, ਜਦੋਂ ਮੈਨੂੰ ਮੇਰੇ ਘਰ ਦੇ ਤੰਗ ਕਰਦੇ ਆ, ਫੋਨ ਨਾ ਕਰਾਂ ਤੇ ਕੀ ਕਰਾਂ?
ਤੁਸੀਂ ਤੇ ਮੂੰਹ ਸਿਰੋਂ ਹੀ ਨਹੀਂ ਕੂੰਦੇ, ਜਿਹੜੀ ਸਿੱਧੀ ਗੱਲ ਵਾ।
ਏਦਾਂ ਹੀ ਕੋਈ ਦਾ ਹੁੰਦਾ ਵਾ। ਤੇ ਜਦੋਂ ਤੁਸੀਂ ਲਿਹਾਜ਼ ਨਹੀਂ ਕਰਦੇ, ਤੁਹਾਨੂੰ ਜਦੋਂ ਮੈਂ ਕਹਿਣ ਡਈ, ਕਿੱਦਣ ਦਾ ਕਹਿਣ ਡਈ ਸਿਲੰਡਰ ਪਹੁੰਚਾ ਕੇ ਜਾਓ, ਇਹ ਮੈਨੂੰ ਗੋੜੇ ਗੋੜੇ ਗੱਲਾਂ ਕਰਦੇ ਮੇਰੇ ਘਰ ਦੇ।
ਕਰਦੇ ਆ ਤੇ ਤਾਂ ਹੀ ਤੇ ਮੈਂ ਕਹਿੰਦੀ ਮੇਰੀ ਗੱਲ ਕਰਾਓ, ਮੈਂ ਪੁੱਛਦੀ ਕਿ ਕਿਹੜੇ ਗੱਲੋਂ ਗੱਲਾਂ ਕਰਦੇ ਆ ਇਹ।
ਜ਼ਿਆਦਾ ਗੱਲ ਕਰਨ ਦਾ ਸ਼ੌਂਕ ਵਾ ਨਾ ਤੇ ਘਰ ਆਣ ਕੇ ਕਰ ਲਓ, ਨਾਲੇ ਤੁਹਾਨੂੰ ਪਤਾ ਲੱਗ ਜੂਗਾ ਵੀ ਉਹ ਕਿਹੜੇ ਮੂੰਹ ਸਿਰ ਕੁੰਦੇ ਆ।
ਚੱਲ ਜੇ ਤੁਸੀਂ ਨਹੀਂ ਕਰਾਉਣੀ ਤੇ ਫਿਰ ਅਸੀਂ ਘਰੇ ਆ ਕੇ ਕਰ ਲਾਂਗੇ, ਕਰਨੀ ਤੇ ਪੈਣੀ ਆ ਗੱਲ।
ਵੇਖ ਲਾਂਗੇ, ਚੱਲ ਆ ਜਿਓ ਘਰ, ਮੈਂ ਡਰਦੀ ਨਹੀਂ ਆ। ਤੇ ਜਿੱਦਣ ਆਉਣਾ ਵਾ ਨਾ ਤੇ ਬਾਹਾਂ ਲਾਉ ਕੰਮ ਤੇ ਨਾ ਆ ਜਿਓ, ਸਿਲੰਡਰ ਲੈ ਕੇ ਆਇਓ।
ਕੋਈ ਸਿਲੰਡਰ ਸਲੁੰਡਰ ਨਹੀਂ ਲਿਆਉਣਾ, ਅਸੀਂ ਸਿੱਧਾ ਸਿਰਫ ਗੱਲ ਕਰਨ ਆਉਣਾ, ਗੱਲ ਕਰਕੇ ਤੇ ਅਸੀਂ ਵਾਪਸ ਚੱਲ ਜਾਣਾ।
ਜੇ ਸਿਲੰਡਰ ਨਹੀਂ ਨਾ ਲਿਆਉਣਾ ਤੇ ਕੋਈ ਲੋੜ ਨਹੀਂ ਇੱਥੇ ਵੜਨ ਦੀ ਫੇਰ, ਹੱਦ ਹੀ ਕਰ ਦਿੱਤੀ ਤੁਸੀਂ ਤੇ।
ਦੀਦੀ, ਏਦਾਂ ਥੋੜੀ ਕਰੀਦਾ ਹੁੰਦਾ ਵਾ।
ਤੇ ਜਿੱਦਾਂ ਤੁਸੀਂ ਕਰਦੇ ਇਹ ਬੜੀ ਸੋਹਣੀ ਕਰਦੇ ਜੇ।
ਤੁਸੀਂ ਤੇ ਅੱਗੇ ਲੜਨ ਪੈ ਗਏ, ਲੜਦੇ ਕਿਉਂ ਜੇ ਤੁਸੀਂ ਮੇਰੇ ਨਾਲ? ਮੇਰੀ ਗੱਲ ਤੇ ਸਮਝੋ ਵੀ ਮੈਂ ਕਹਿਣ ਕੀ ਡਈ ਆ।
ਚੱਲ ਮੈਂ ਨਹੀਂ ਲੜਦੀ, ਤੁਸੀਂ ਇੰਜ ਕਰੋ ਫਿਰ ਪਿਆਰ ਨਾਲ ਇੱਕ ਸਿਲੰਡਰ ਪਹੁੰਚਾ ਜਾਓ।
ਸਿਲੰਡਰ ਸਲੁੰਡਰ ਨਹੀਂ ਅਸੀਂ ਦੇਣ ਆਉਣਾ।
ਹੱਦ ਹੀ ਹੋ ਗਈ ਤੁਹਾਡੇ ਵਾਲੀ। ਇੰਨਾ ਕੁ ਤੁਹਾਨੂੰ ਰੱਬ ਨੇ ਦਿੱਤਾ ਵਾ, ਬਾਹਰਲੀਆਂ ਬਰੂਹਾਂ ਤਾਂ ਹੀ ਤੁਹਾਡੇ ਘਰ ਰਿਜ਼ਕ ਵਾ, ਫੇਰ ਵੀ ਤੁਸੀਂ ਇੱਕ ਕੀ ਹਜ਼ਾਰ ਰੁਪਏ ਦਾ ਸਿਲੰਡਰ ਵਾ ਉੱਤੇ ਹੀ ਮਰੀ ਜਾਂਦੇ ਜੇ।
ਤੇ ਜੇ ਸਾਨੂੰ ਦਿੱਤਾ ਰੱਬ ਨੇ ਤੇ ਅਸੀਂ ਲੋਕਾਂ ਨੂੰ ਵੰਡਦੇ ਫਿਰੀਏ?
ਕਿਹੜੇ ਲੋਕਾਂ ਨੂੰ ਦੇਣ ਲਈ ਕਹਿਣ ਡਈ ਮੈਂ? ਤਾਂ ਤੁਹਾਡੇ ਘਰ ਦੀ ਧੀ ਆ, ਜੇ ਤੁਸੀਂ ਦੇ ਵੀ ਦੋਗੇ ਤੇ ਕੀ ਹੋ ਚੱਲਿਆ?
ਤੇ ਕੰਮ ਜਦੋਂ ਇੱਥੇ ਕਰਨਾ ਤੇ ਫਿਰ ਸਿਲੰਡਰ ਵੀ ਇਹਨਾਂ ਨੂੰ ਲੈ ਕੇ ਦੇਣਾ ਚਾਹੀਦਾ ਵਾ ਨਾ, ਫਿਰ ਇੱਥੋਂ ਖੜਨ ਦਾ ਕੀ ਮਤਲਬ ਆ?
ਮੈਂ ਤੁਹਾਨੂੰ ਦੱਸਾਂ, ਮੈਨੂੰ ਰੋਟੀਆਂ ਨੂੰ ਹੋਣ ਡਿਆ ਹਨੇਰਾ, ਤੇ ਤੁਸੀਂ ਨਾ ਜ਼ਿਆਦਾ ਐਵੇਂ ਮੇਰਾ ਸਿਰ ਨਾ ਖਪਾਓ ਤੇ ਚੁੱਪ ਕਰਕੇ ਨਾ ਸਿਲੰਡਰ ਦੇ ਕੇ ਜਾਓ।
ਮੈਂ ਅਸੀਂ ਕੋਈ ਸਿਲੰਡਰ ਸਲੁੰਡਰ ਨਹੀਂ ਦੇਣ ਆਉਣਾ, ਜਿਹੜੀ ਸਿੱਧੀ ਗੱਲ ਵਾ। ਤੇ ਤੁਸੀਂ ਐਵੇਂ ਸਾਡੇ ਨਾਲ ਸਿਰ ਖਪਾਈ ਨਾ ਕਰੋ, ਮੇਰੀ ਗੱਲ ਕਰਾ ਦਿਓ। ਜੇ ਤੁਸੀਂ ਨਹੀਂ ਕਰਾਉਣੀ ਤੇ ਮੈਂ ਆਪੇ ਕਰ ਲੂੰਗੀ ਆ ਕੇ।
ਚੱਲ ਠੀਕ ਆ, ਹੁਣ ਇੱਥੇ ਹੀ ਗੱਲ ਹੋਊ ਸਾਰੀ, ਆ ਜਿਓ ਜਿੱਦਣ ਆਉਣਾ ਹੋਊਗਾ।
ਠੀਕ।
ਹੱਦ ਹੀ ਕਰ ਦਿੱਤੀ ਇਹਨਾਂ ਨੇ ਤੇ।